ਸਿੱਖਾਂ ਤੇ ਦਿੱਤੇ ਬਿਆਨ ਤੋਂ ਬਾਅਦ ਰਾਹੁਲ ਗਾਂਧੀ ਲਗਾਤਾਰ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਇੱਕ ਵਾਰ ਫਿਰ ਤੋਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਰਾਹੁਲ ਗਾਂਧੀ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ। ਦੱਸ ਦਈਏ ਕਿ ਜਿੱਥੇ ਰਾਹੁਲ ਗਾਂਧੀ ਲਗਾਤਾਰ ਵਿਵਾਦਾਂ 'ਚ ਘਿਰ ਰਹੇ ਨੇ, ਉੱਥੇ ਹੀ ਰਵਨੀਤ ਬਿੱਟੂ ਦੇ ਵੱਲੋਂ ਰਾਹੁਲ ਗਾਂਧੀ ਨੂੰ ਆੜੇ ਹੱਥੀਂ ਲਿਆ ਗਿਆ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਸੰਸਦ ਮੈਂਬਰ ਹਨ ਅਤੇ ਅੱਜ ਉਹ ਦੇਸ਼ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਹਨ, ਪਰ ਪੱਪੂ ਪੱਪੂ ਹੀ ਰਿਹਾ। ਪੱਪੂ ਹਾਲੇ ਬੱਚਾ ਏ, ਹਾਲੇ ਉਸ ਨੂੰ ਪਤਾ ਨਹੀਂ ਹੈ, ਹੱਥਾਂ ਦੇ ਵਿੱਚ ਖੇਡ ਰਿਹਾ ਏ। ਗੱਲ ਕਰਦੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ, ਕਾਂਗਰਸ ਪ੍ਰਧਾਨ ਖੜਗੇ ਸਾਹਿਬ ਜੇਕਰ ਮੈਨੂੰ ਸਮਝਣ ਤੋਂ ਪਹਿਲਾਂ ਆਪਣੇ ਲੀਡਰ ਪੱਪੂ ਨੂੰ ਸਮਝਾਉਣਾ ਤਾਂ ਚੰਗਾ ਹੋਵੇਗਾ। ਉਹ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅਪਮਾਨ ਕਰ ਰਹੇ ਨੇ। ਬਿੱਟੂ ਨੇ ਕਿਹਾ, ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਦਾ ਪਰਿਵਾਰ ਸਿੱਖਾਂ ਤੇ ਹਮਲਿਆਂ ਲਈ ਜਾਣਿਆ ਜਾਂਦਾ ਹੈ, ਜਿੱਥੇ ਕਾਂਗਰਸ ਦੇ ਦੌਰਾਨ ਸਿੱਖਾਂ ਤੇ ਲਗਾਤਾਰ ਹਮਲੇ ਹੁੰਦੇ ਰਹੇ। ਬਿੱਟੂ ਨੇ ਅੱਗੇ ਕਿਹਾ, ਮੈਂ ਨੇਤਾ ਹੋਣ ਦੇ ਨਾਤੇ ਰਾਹੁਲ ਗਾਂਧੀ ਬਾਰੇ ਅਜਿਹਾ ਨਹੀਂ ਕਿਹਾ ਹੈ, ਸਗੋਂ ਸਿੱਖ ਹੋਣ ਕਰਕੇ ਮੈਂ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਜੇਕਰ ਇਸ ਮਾਮਲੇ ਨੂੰ ਲੈ ਕੇ ਮੇਰੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਰਵਨੀਤ ਸਿੰਘ ਬਿੱਟੂ ਨੇ ਅੱਗੇ ਕਿਹਾ, ਰਾਹੁਲ ਗਾਂਧੀ ਅਕਸਰ ਸਿੱਖਾਂ ਦੇ ਖਿਲਾਫ ਬੋਲਦੇ ਨਜ਼ਰ ਆਏ। ਦੱਸ ਦਈਏ ਕਿ ਉਹਨਾਂ ਨੇ ਇਹ ਵੀ ਗੱਲ ਆਖੀ ਕਿ ਕਾਂਗਰਸ ਹੀ ਸਿੱਖਾਂ ਨੂੰ ਮਾਰਨ ਵਾਲੀ ਹੈ, ਭਿੰਡਰਾਂਵਾਲਿਆਂ ਦਾ ਸ਼ਿਕਾਰ ਵੀ ਇਹਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿੱਥੇ ਸਿੱਖਾਂ ਖਿਲਾਫ ਲਗਾਤਾਰ ਇਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਗਲਤ ਤਰੀਕੇ ਦੇ ਨਾਲ ਦਿੱਤੀਆਂ ਜਾਂਦੀਆਂ ਨੇ। ਹੋਰ ਕੀ ਕੁਝ ਬਿੱਟੂ ਨੇ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਦੇਖੋ, ਗੱਲ ਇਹ ਆ ਵੀ ਖੜਗੇ ਸਾਹਿਬ ਕੀ ਕਰਨ ਵਿਚਾਰੇ, ਪਾਰਟੀ ਦੇ ਪ੍ਰਧਾਨ ਨੇ, ਪੱਪੂ ਜੀ ਨੂੰ ਡਿਫੈਂਡ ਕਰਨਾ ਪੈਂਦਾ ਬਾਰ-ਬਾਰ, ਕੀ ਕਰਨ ਹੋਰ ਵਿਚਾਰੇ। ਪਹਿਲਾਂ ਨਹੀਂ ਬੋਲੇ ਸੀ, ਜਦੋਂ ਕੱਲ ਉਤਰੇ ਆ ਰਾਹੁਲ ਗਾਂਧੀ ਜੀ ਐਲਾਸ ਪੱਪੂ ਜੀ, ਤੇ ਜਦੋਂ ਆ ਕੇ ਉਹਨਾਂ ਨੇ ਇਹ ਵਾਰਨਿੰਗ ਜਾਰੀ ਕਰਤੀ। ਹੁਣ ਮੈਨੂੰ ਮੈਂ ਇਹ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ, ਸਾਡੇ ਸਤਿਕਾਰਯੋਗ ਜਿਹੜੇ ਬਹੁਤ ਸੀਨੀਅਰ ਦੇਸ਼ ਦੇ ਲੀਡਰਾਂ ਚੋਂ ਇੱਕ ਨੇ ਖੜਗੇ ਸਾਹਿਬ, ਖੜਗੇ ਸਾਹਿਬ ਆਪਣੇ ਦਿਲ ਤੇ ਹੱਥ ਧਰ ਕੇ, ਜਾਂ ਚਲੋ ਐਂ ਕਰੋ, ਕਿਸੇ ਕਾਂਗਰਸੀ ਨੂੰ ਜਿਹੜਾ ਕੋਈ ਸਿੱਖ ਕਾਂਗਰਸੀ ਆ ਜਾਂ punjabi ਜਾਂ ਜਿਹੜੇ ਨੇ ਵੀ ਕੜਾ ਪਾਉਂਦਾ ਹੈ ਕੋਈ, ਤੁਸੀਂ ਕਿਸੇ ਵੀ, ਮੈਂ ਇੱਕ ਪਹਿਲਾਂ ਮੈਂ ਇਹ ਗੱਲ ਸਪਸ਼ਟ ਕਰਦਾ, ਮੈਂ ਐਜ਼ ਏ ਨਾ ਮੰਤਰੀ ਗੱਲ ਕਰ ਰਿਹਾ, ਨਾ ਮੈਂ ਐਜ਼ ਏ ਬੀਜੇਪੀ ਦਾ ਮੈਂਬਰ ਗੱਲ ਕਰ ਰਿਹਾ, ਨਾ ਮੈਂ ਕੋਈ ਪੋਲੀਟੀਕਲ ਤੌਰ ਤੇ ਗੱਲ ਕਰ ਰਿਹਾ। ਮੈਂ ਗੱਲ ਅੱਜ ਜੇ ਕਰ ਰਿਹਾ ਐਜ਼ ਏ ਇੱਕ punjabi ਤੇ ਸਿੱਖ ਹੋਣ ਨਾਤੇ ਗੱਲ ਕਰ ਰਿਹਾ। ਮੈਂ ਉਹ ਦਰਦ ਬਿਆਨ ਕਰਨ ਲੱਗਿਆ, ਕਿਉਂਕਿ ਅਸੀਂ ਬਹੁਤ ਸਹਿ ਲਿਆ ਯਾਰ, ਅਸੀਂ ਬਹੁਤ ਬਹੁਤ ਅਸੀਂ ਔਖੇ ਹਾਂ। ਸਾਨੂੰ ਪਤਾ ਸਾਡੇ Punjab 'ਚ ਕੀ ਹਾਲਾਤ ਨੇ ਬਣੇ ਹੋਏ, ਕਿਸ ਕਠਿਨਾਈਆਂ 'ਚੋਂ ਅਸੀਂ Punjab ਲੰਘ ਰਿਹਾ ਯਾਰ। ਰੱਬ ਦੇ ਵਾਸਤੇ ਸਾਨੂੰ ਸਾਨੂੰ ਰਹਿਣ ਦਿਓ, ਸਾਨੂੰ ਆਪਣੇ ਆਪਣੇ ਸਾਨੂੰ ਰਹਿਮ ਕਰੋ ਸਾਡੇ ਤੇ।
ਤੇ ਖੜਗੇ ਸਾਹਿਬ, ਤੁਸੀਂ ਇਹ ਦੱਸੋ ਵੀ ਕੋਈ ਤੁਹਾਨੂੰ ਸਿੱਖ ਆ ਕੇ ਕਹਿ ਦੇਵੇ ਜਾਂ ਤੁਸੀਂ ਮੂਹਰੇ ਮੀਡੀਆ ਦੇ ਲੈ ਆਓ ਜਾਂ ਤੁਸੀਂ ਕਹਿ ਦਿਓ ਆਪ, ਤਾਂ ਵੀ ਮੰਨ ਜਾਂਗੇ ਵੀ ਹਾਂ, ਦੇਸ਼ ਦੇ ਵਿੱਚ ਸਿੱਖਾਂ ਦੀਆਂ ਪੱਗਾਂ ਨੂੰ ਇਜਾਜ਼ਤ ਨਹੀਂ ਬੰਨਣ ਦੀ, ਕੜਾ ਬੰਨਣ ਪਾਉਣ ਦੀ ਇਜਾਜ਼ਤ ਨਹੀਂ, ਗੁਰਦੁਆਰੇ ਜਾਣ ਦੀ ਇਜਾਜ਼ਤ ਨਹੀਂ, ਜੋ ਸਾਡੇ ਬਹੁਤ ਹੀ ਪਿਆਰੇ ਪੱਪੂ ਜੀ ਨੇ ਗੱਲ ਕਹੀ ਹੈ, ਰਾਹੁਲ ਗਾਂਧੀ ਜੀ ਨੇ। ਜੇ ਇਹ ਗੱਲ ਹੈ ਤਾਂ ਤੁਸੀਂ, ਮੈਂ ਤੁਹਾਨੂੰ ਚੈਲੰਜ ਕਰਦਾ, ਤੁਸੀਂ ਆ ਕੇ ਮੀਡੀਆ ਤੇ ਕਹੋ, ਤੁਹਾਡੀ ਗੱਲ ਮੈਂ ਮੰਨ ਜੂੰਗਾ। ਤੁਸੀਂ ਚਿੱਠੀ ਲਿਖ ਕੇ ਖੜਗੇ ਸਾਹਿਬ ਟੋਟਲ ਇਸ ਗੱਲ ਨੂੰ ਕੋਸ਼ਿਸ਼ ਕੀਤੀ ਹੈ ਬਦਲਣ ਦੀ, ਕੋਸ਼ਿਸ਼ ਕੀਤੀ ਹੈ ਬੀਜੇਪੀ ਦੇ ਵੱਲ ਨੂੰ ਪਾਉਣ ਦੀ, ਨਹੀਂ ਹੋਣੀ ਕੋਸ਼ਿਸ਼ ਇਹ, ਕਿਉਂਕਿ ਜਿਹੜਾ ਪੱਤਰਕਾਰ ਕਮਲ ਜੀ ਉੱਥੇ ਉਹ ਪੱਤਰਕਾਰ ਜਾਂ ਹੋਰ ਮੇਰੇ ਸਾਰੇ ਮੀਡੀਆ ਦੇ ਭਰਾ ਬੈਠੇ ਆ, ਜਿਹੜਾ ਇਸੇ ਤਰੀਕੇ ਨਾਲ ਉਹ ਇੱਕ ਪੱਤਰਕਾਰ ਭਰਾ ਵੀਰ ਮੇਰਾ ਬੈਠਾ ਸੀ ਜਿਹਨੇ ਆ ਕੇ ਇਹ ਗੱਲ ਕਹੀ, ਕਿਉਂਕਿ ਉਹਨੂੰ ਤਾਂ ਪਤਾ ਹੀ ਨਹੀਂ ਰਾਹੁਲ ਗਾਂਧੀ ਨੂੰ ਵੀ ਇਹ ਕੋਈ ਮੇਰਾ ਪਾਰਟੀ ਦਾ ਵਰਕਰ ਆ ਜਾਂ ਮੇਰਾ ਜਿਹੜਾ ਜਿਹੜੀ ਇਹਨਾਂ ਦੀ ਬਾਹਰ ਦੀ ਕਾਂਗਰਸ ਪਾਰਟੀ ਆ ਉਹਨਾਂ ਦੇ ਵਿੱਚੋਂ ਆ ਜਾਂ ਇਹ ਮੀਡੀਆ ਵਾਲਾ। ਉਹ ਵਿਚਾਰੇ ਨੂੰ ਉਹ ਕੁਐਸਚਨ ਕਰਨ ਆਇਆ, ਉਹ ਇਹਨਾਂ ਨੇ ਉਹਨੂੰ ਪੁੱਛ ਲਿਆ ਵੀ ਦੱਸ ਵੀ ਤੇਰਾ ਨਾਂ ਕੀ, ਉਹਨੇ ਨਾਂ ਦੱਸਤਾ। ਤੇ ਉਹਨੇ ਬਾਅਦ ਦੇ ਵਿੱਚ ਬਾਹਰ ਆ ਕੇ ਸਾਰੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਨੂੰ ਕਿਹਾ ਵੀ ਭਾਈ ਸਾਹਿਬ ਰਾਹੁਲ ਗਾਂਧੀ ਨੇ ਮੇਰਾ ਨਾਂ ਲੈ ਕੇ ਕਿਹਾ ਤੇ ਮੈਂ ਇਹ ਗੱਲ ਕਹਿਣਾ ਬਿਲਕੁਲ ਗਲਤ ਕਹੀ ਆ। ਸਾਨੂੰ ਮੈਨੂੰ ਅੱਜ ਤੱਕ ਕਿਸੇ ਵੀ ਦੇਸ਼ ਦੇ ਵਿੱਚ ਨਾ ਕੜਾ ਨਾ ਪੱਗ ਨਾ ਗੁਰਦੁਆਰੇ ਜਾਣ ਨੂੰ ਰੋਕਿਆ, ਉਹਨੇ ਆਪ ਆ ਕੇ ਇਹ ਗੱਲ ਕਹੀ। ਤੇ ਹੁਣ ਰਾਹੁਲ ਗਾਂਧੀ ਦੇਸ਼ ਪਰਤੇ ਆਏ ਨੇ, ਹੁਣ ਉਹਨੂੰ ਪਹਿਲਾਂ ਉਹਨਾਂ ਨੂੰ ਉਹਨਾਂ ਦਾ ਬਚਾਅ ਕੀਤਾ ਜਾਂਦਾ ਏ। ਮੈਂ ਇੱਕ ਗੱਲ ਕਹਿਣਾ, ਇਹ ਤੀਜੀ ਪੀੜ੍ਹੀ ਆ, ਇਹ ਤੀਜੀ ਪੀੜ੍ਹੀ ਆ। ਮੈਂ ਕੱਲੇ ਕੱਲੇ ਪਿੰਡ ਜਾ ਕੇ, Punjab 'ਚ ਜਾ ਕੇ, ਇਹ ਕੱਲੇ ਕੱਲੇ ਘਰੇ ਜਾ ਕੇ ਇਹ ਗੱਲ ਕਹੂੰਗਾ। ਇਹ ਛੜਯੰਤਰ ਨਹੀਂਗਾ। ਤੁਸੀਂ ਕਹਿੰਦੇ ਹੋ ਟੈਰਰਿਸਟ ਨਾ ਕਹੋ ਇਹਨੂੰ, ਟੈਰਰਿਸਟ ਤਾਂ ਫੇਰ ਚਾਰ ਦੋ ਦਸ ਬੰਦੇ ਮਾਰੂਗਾ, ਪਰ ਇਹ ਪਰਿਵਾਰ ਸਿੱਖਾਂ ਨੂੰ ਪਹਿਲਾਂ ਇੰਦਰਾ ਗਾਂਧੀ ਜੀ ਨੇ ਕਿਸ ਤਰੀਕੇ ਨਾਲ ਭਿੰਡਰਾਂਵਾਲਾ ਸਾਹਿਬ ਨੂੰ ਇੱਕ ਟਰੈਪ 'ਚ ਬੁਣ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਮੈਂ ਕਹਿੰਦਾ ਸ਼ਿਕਾਰ ਕੀਤਾ, ਸ਼ਿਕਾਰ ਕੀਤਾ, ਕੋਹ ਕੋਹ ਕੇ ਮਾਰੇ, ਬੱਚਿਆਂ ਤੋਂ ਲੈ ਕੇ ਪ੍ਰੈਗਨੈਂਟ ਲੇਡੀਜ਼ ਤੋਂ ਲੈ ਕੇ। ਉਹ ਗੁਰਦੁਆਰੇ 'ਚ ਜੇ ਊਂ ਮਾਰਨਾ ਸੀ ਬਾਹਰ ਮਾਰ ਦਿੰਦੇ, ਗੁਰਦੁਆਰੇ 'ਚ ਜਾਣ ਕੇ ਟੈਂਕ ਮਾਰ ਮਾਰ ਗੋਲੇ ਭੰਨੇ ਤੇ ਉੱਥੇ ਸਾਡੇ ਜਿਉਂਦੇ ਗੁਰੂ, ਲਿਵਿੰਗ ਗੁਰੂ, ਗੁਰੂ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਵਿੱਚ ਗੋਲੀਆਂ ਮਾਰੀਆਂ। ਉਹ ਇੰਦਰਾ ਗਾਂਧੀ ਜੀ ਦਾ ਫਿਰ ਵੀ ਜਿਹੜਾ ਏ ਉਹ ਢਿੱਡ ਨਹੀਂ ਭਰਿਆ ਖੂਨ ਨਾਲ, ਜਦੋਂ ਉੱਥੋਂ ਨਦੀਆਂ ਵਹਿ ਰਹੀਆਂ ਸੀ ਖੂਨ ਦੀਆਂ, ਚੀਕਾਂ ਕੁਲਹਾਟ ਹੋ ਰਿਹਾ ਸੀ ਤੇ ਸਾਰੇ Punjab ਨੂੰ ਦੇਸ਼ ਤੋਂ ਕੱਟਤਾ। ਤੇ ਉਸ ਵੇਲੇ ਉਦੋਂ ਬਾਅਦ ਤੁਹਾਡੇ ਪਿਤਾ ਜੀ ਰਾਜੀਵ ਗਾਂਧੀ ਜੀ ਆ ਗਏ, ਜਿਨ੍ਹਾਂ ਨੇ ਇਹ ਗੱਲ ਕਹੀ ਵੀ ਹੁਣ ਬੜਾ ਦਰਖਤ ਡਿੱਗ ਗਿਆ, ਹੁਣ ਧਰਤੀ ਤਾਂ ਹਿੱਲੂਗੀ। ਤੇ ਧਰਤੀ ਹਿਲਾਉਣ 'ਚ ਤੁਹਾਡੇ ਹਜ਼ਾਰਾਂ ਬੰਦੇ ਜਿਹੜੇ ਬੜੇ ਤੋਂ ਬੜੇ ਗੈਂਗਸਟਰ, ਮੈਂ ਇਹ ਕਹੂੰਗਾ ਜੜੇ ਤੋਂ ਬੜੇ ਗੁੰਡੇ, ਤੁਹਾਡੇ ਕੋਈ ਨਾਰਥ ਇੰਡੀਆ ਦਾ ਐਸਾ ਸ਼ਹਿਰ ਨਹੀਂ ਜਿੱਥੇ ਰਾਜੀਵ ਗਾਂਧੀ ਨੇ ਸਿੱਖਾਂ ਨੂੰ ਚਾਹੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ, ਚਾਹੇ ਉਬਲਦਿਆਂ ਦੇਗਾਂ 'ਚ, ਚਾਹੇ ਉਹਨਾਂ ਨੂੰ ਆ ਭੱਠੀਆਂ 'ਚ ਸਿੱਟ ਸਿੱਟ ਨਹੀਂ ਸਾੜਿਆ, ਕੋਈ ਇਹੋ ਜਿਹਾ ਸ਼ਹਿਰ ਨਹੀਂ। ਇਹ ਰਾਜੀਵ ਗਾਂਧੀ ਜੀ ਨੇ ਦਿੱਲੀ ਦੀਆਂ ਸੜਕਾਂ 'ਚ ਪੰਜਾਹ ਪੰਜਾਹ ਟਰੱਕਾਂ ਦੇ ਵਿੱਚ ਦੁਕਾਨਾਂ, ਫੈਕਟਰੀਆਂ, ਕਾਰੋਬਾਰ ਸਿੱਖਾਂ ਦੇ ਸਾੜੇ। ਉਹ ਤਾਂ ਫੋਟੋਆਂ, ਦ੍ਰਿਸ਼ ਸਾਰਿਆਂ ਦੇ ਮੂਹਰੇ, ਪਰਚੇ ਚੱਲ ਰਹੇ। ਅੱਜ ਤੁਹਾਡੇ ਬੜੇ ਲੀਡਰਾਂ ਤੇ ਮਰਡਰ ਦੇ ਕੇਸ ਚੱਲ ਰਹੇ ਆ। ਸੱਜਣ ਕੁਮਾਰ ਜੇਲ੍ਹ 'ਚ ਆ, ਦੂਜਾ ਟਾਈਟਲਰ ਜਾਣ ਵਾਲਾ ਏ, ਤੇ ਉਹ ਦੱਸਣਗੇ ਫਿਰ ਗੱਲਾਂ ਵੀ ਕਿਹਨੇ ਸਾਤੋਂ ਇਹ ਕਰਵਾਈਆਂ ਸਾਰੀਆਂ। ਕਮਲਨਾਥ ਵਰਗਿਆਂ ਨੂੰ ਫੜਨਾ ਚਾਹੀਦਾ। ਉਹਦੇ ਨਾਲ ਕੀ ਹੋਇਆ ਫਿਰ? Punjab 'ਚ ਅੱਗ ਲੱਗ ਗਈ, ਟੈਰਰਿਜ਼ਮ ਆ ਗਿਆ। ਟੈਰਰਿਜ਼ਮ ਜਦੋਂ ਆ ਗਿਆ, ਉੱਥੋਂ ਉੱਥੇ ਦੇ ਹਿੰਦੂ ਲੱਭ ਲੱਭ ਉਹਨਾਂ ਨੂੰ ਮਾਰਨ ਲੱਗ ਗਏ, ਉਹਨਾਂ ਨੂੰ ਮਾਰਿਆ ਗਿਆ। ਉਦੋਂ ਬਾਅਦ ਹਿੰਦੂ ਪਰਿਵਾਰਾਂ ਨੂੰ ਛੱਡਣਾ ਪਿਆ Punjab. ਅੱਸੀ ਤੋਂ ਬਾਨਵੇਂ ਤੱਕ Punjab ਛੱਡ ਛੱਡ ਉਹ ਦਿੱਲੀ, ਹਰਿਆਣਾ, ਰਾਜਸਥਾਨ, ਕਿਤੇ ਕਿਤੇ ਵਿਦੇਸ਼ਾਂ 'ਚ, ਤੇ ਬਾਕੀ ਜਗ੍ਹਾ ਜਿਹੜੇ ਸਿੱਖ ਸੀ ਉਹਨਾਂ ਨੂੰ ਤੁਹਾਡੇ ਕਰਕੇ ਤੁਸੀਂ ਉਹਨਾਂ ਨੂੰ ਭਜਾਇਆ, ਉਹਨਾਂ ਨੂੰ ਛੱਡ ਕੇ, ਦੇਸ਼ ਛੱਡ ਕੇ Punjab ਆਉਣਾ ਪਿਆ। ਇਹ ਤੁਸੀਂ ਹਿੰਦੂ ਸਿੱਖ ਆਪਸ ਵਿੱਚ ਐ ਮਰਵਾਏ। ਪੈਂਤੀ ਹਜ਼ਾਰ ਲੋਕ Punjab 'ਚ ਇਕੱਲੇ ਅੱਤਵਾਦ ਲੜਾਈ 'ਚ, ਚਾਹੇ ਅੱਤਵਾਦੀ ਸੀ, ਹੈ ਤਾਂ ਉਹ ਵੀ Punjab ਦੇ ਸਿੱਖ ਸੀ, punjabi ਸੀ। ਉਧਰ ਉਹਨਾਂ ਦੀਆਂ ਗੋਲੀਆਂ ਤੋਂ ਤੁਸੀਂ ਹਿੰਦੂ ਮਰਵਾਏ, ਸਾਡੇ ਪਰਿਵਾਰ ਮਰਵਾਏ, ਜਿਨ੍ਹਾਂ ਨਾਲ ਆ ਕੇ ਸਰਦਾਰ ਬੇਅੰਤ ਸਿੰਘ ਜੀ ਖੜੇ ਹੋਏ। ਉਹਨਾਂ ਨੇ ਉਹ ਅੱਤਵਾਦੀ ਖਤਮ ਕਰਕੇ ਸ਼ਾਂਤੀ ਲਿਆ ਕੇ ਉਹ ਵੀ ਬੰਬ ਨਾਲ ਉੜ ਗਏ। ਪਰ ਉਹ ਅੱਗ Punjab 'ਚ ਤੁਸੀਂ ਲਾ ਕੇ ਰੱਖੀ, ਜਿਹੜੀ ਪਚਾਨਵੇਂ 'ਚ ਠੰਡੀ ਕੀਤੀ, Punjab ਜਲ ਚੁੱਕਿਆ ਸੀ। ਉਹ Punjab ਅੱਜ ਤਬਾਹ ਹੋਇਆ ਪਿਆ। ਅੱਜ ਅਸੀਂ ਨਸ਼ੇ 'ਚ ਡੁੱਬ ਗਏ, ਅੱਜ ਕਰਜ਼ੇ 'ਚ ਡੁੱਬ ਗਏ।